ਭਾਰਤੀ ਕਮਿਊਨਿਸਟ ਪਾਰਟੀ ਜ਼ਿਲ੍ਹਾ ਲੁਧਿਆਣਾ ਅੱਜ ਕੱਲ੍ਹ ਤਿਆਰੀਆਂ ਕਰ ਰਹੀ ਹੈ ਪਾਰਟੀ ਦੀ ਕੌਮੀ ਕਾਂਗਰਸ, ਜੋ 21 ਤੋਂ 25 ਸਤੰਬਰ ਨੂੰ ਚੰਡੀਗੜ੍ਹ ਵਿਖੇ ਹੋ ਰਹੀ ਹੈ। ਉਸ ਦੀਆਂ ਤਿਆਰੀਆਂ ਵਜੋਂ ਥਾਂ ਥਾਂ 'ਤੇ ਮੀਟਿੰਗਾਂ ਹੋ ਰਹੀਆਂ ਹਨ, ਸੈਮੀਨਾਰ ਹੋ ਰਹੇ ਹਨ। ਇਸੇ ਸਬੰਧ ਦੇ ਵਿੱਚ ਅੱਜ ਅਸੀਂ ਆਏ ਹਾਂ ਡਾਕਟਰ ਅਰੁਣ ਮਿੱਤਰਾ, ਜੋ ਭਾਰਤੀ ਕਮਿਊਨਿਸਟ ਪਾਰਟੀ ਦੇ ਕੌਮੀ ਕੌਂਸਲ ਮੈਂਬਰ ਨੇ, ਉਹਨਾਂ ਦੇ ਵਿਚਾਰ ਤੁਹਾਡੇ ਨਾਲ ਸਾਂਝੇ ਕਰਨ ਲਈ ਅਸੀਂ ਅੱਜ ਉਹਨਾਂ ਦੇ ਕੋਲ ਆਏ ਹਾਂ। ਡਾਕਟਰ ਅਰੁਣ ਮਿੱਤਰਾ। ਆਓ ਸੁਣਦੇ ਹਾਂ ਡਾਕਟਰ ਅਰੁਣ ਮਿੱਤਰਾ ਇਸ ਪਾਰਟੀ ਕਾਂਗਰਸ ਬਾਰੇ ਕੀ ਸੁਨੇਹਾ ਦੇਣਾ ਚਾਹੁੰਦੇ ਹਨ। ਡਾਕਟਰ ਅਰੁਣ ਮਿੱਤਰਾ।
ਸਭ ਤੋਂ ਪਹਿਲਾਂ ਤਾਂ ਇਹ ਬੜੇ ਮਾਣ ਦੀ ਗੱਲ ਹੈ ਕਿ ਇਹ ਜੋ 25ਵੀਂ ਕਾਂਗਰਸ ਹੈ ਸੀਪੀਆਈ ਦੀ, ਭਾਰਤੀ ਕਮਿਊਨਿਸਟ ਪਾਰਟੀ ਦੀ, ਜੋ ਕਿ 100 ਸਾਲਾਂ ਦੇ ਪਾਰਟੀ ਦੇ ਸਥਾਪਨਾ ਤੇ ਹੋ ਰਹੀ ਹੈ, ਸਾਡੇ ਸੂਬੇ ਵਿੱਚ ਹੋ ਰਹੀ ਹੈ, ਪੰਜਾਬ ਵਿੱਚ ਚੰਡੀਗੜ੍ਹ ਵਿਖੇ 21 ਤੋਂ 25 ਸਤੰਬਰ ਤੱਕ। ਇਹ ਕਾਂਗਰਸ ਇਸ ਲਈ, ਇਸ ਦਾ ਮਹੱਤਵ ਇਸ ਲਈ ਹੈ ਕਿ 100 ਸਾਲ ਹੋ ਗਏ ਪਾਰਟੀ ਨੂੰ ਬਣੇ ਨੂੰ। ਅੱਜ ਸਾਡੇ ਸਾਹਮਣੇ ਜੋ ਪਾਰਟੀ ਨੇ ਆਪਣੀਆਂ ਕੁਰਬਾਨੀਆਂ ਕੀਤੀਆਂ ਇਸ ਸਮੇਂ ਦੇ ਦੌਰਾਨ, ਉਸ ਦਾ ਲੇਖਾ ਜੋਖਾ ਕਰਨ ਦਾ ਸਮਾਂ ਹੈ ਤੇ ਆਉਣ ਵਾਲੇ ਸਮੇਂ ਵਿੱਚ ਸਾਡੇ ਕੀ ਕਰਤੱਵ ਹਨ, ਸਾਡੇ ਸਾਹਮਣੇ ਚੁਣੌਤੀਆਂ ਕੀ ਹਨ, ਦੇਸ਼ ਵਿੱਚ ਤੇ ਕੌਮਾਂਤਰੀ ਪੱਧਰ ਤੇ, ਸੂਬਾਈ ਪੱਧਰ ਤੇ, ਹਰ ਪੱਧਰ ਤੇ ਜੋ ਚੁਣੌਤੀਆਂ ਸਾਨੂੰ ਦਰਪੇਸ਼ ਹਨ, ਉਹਨਾਂ ਬਾਰੇ ਵਿਚਾਰ ਵਟਾਂਦਰਾ ਕਰਨ ਦਾ ਹੈ। ਪਾਰਟੀ ਦੀ ਸਥਾਪਨਾ ਤੋਂ ਬਾਅਦ ਪਾਰਟੀ ਨੇ ਉਸ ਵੇਲੇ ਆਜ਼ਾਦੀ ਦੇ ਸੰਘਰਸ਼ ਦੇ ਵਿੱਚ ਬਹੁਤ ਵੱਡੀ ਭੂਮਿਕਾ ਨਿਭਾਈ। ਸਾਡੇ ਸਾਥੀਆਂ ਨੇ ਜੇਲ੍ਹਾਂ ਕੱਟੀਆਂ, ਆਪਣੇ ਜੀਵਨ ਦੇ ਬਲੀਦਾਨ ਦਿੱਤੇ ਤੇ ਸੰਪੂਰਨ ਆਜ਼ਾਦੀ ਦੀ ਮੰਗ ਜੋ ਹੈ ਭਾਰਤੀ ਕਮਿਊਨਿਸਟ ਪਾਰਟੀ ਨੇ ਸਭ ਤੋਂ ਪਹਿਲੇ ਕੀਤੀ ਕਿ ਸਾਨੂੰ ਬਰਤਾਨਵੀ ਸਾਮਰਾਜ ਬਿਲਕੁਲ ਨਹੀਂ ਇੱਥੇ ਚਾਹੀਦਾ, ਇਸ ਲਈ ਅਸੀਂ ਆਪਣਾ ਆਜ਼ਾਦ ਤੇ ਖੁਦ ਮੁਖਤਾਰ ਮੁਲਕ ਬਣਾਉਣਾ ਹੈ, ਅਸੀਂ ਆਪਣੇ ਲੋਕਾਂ ਨੂੰ ਚੁਣਨਾ ਹੈ ਤੇ ਆਉਣ ਵਾਲੇ ਸਮੇਂ ਵਿੱਚ ਜੋ ਸਾਡਾ ਆਜ਼ਾਦ ਦੇਸ਼ ਹੋਏਗਾ, ਉਸ ਦੇ ਵਿੱਚ ਜੋ ਸਮਾਜ ਬਣੇਗਾ ਉਹ ਨਿਆਂ ਤੇ ਆਧਾਰਿਤ ਹੋਏ, ਸਭਨਾਂ ਦੇ ਲਈ ਉਸ ਦੇ ਵਿੱਚ ਅਧਿਕਾਰ ਹੋਣ, ਬਿਨਾਂ ਕਿਸੇ ਲਿੰਗ ਭੇਦ ਦੇ, ਬਿਨਾਂ ਕਿਸੇ ਜਾਤ ਪਾਤ ਦੇ ਭੇਦ ਦੇ ਅਤੇ ਬਿਨਾਂ ਕਿਸੇ ਧਰਮ ਦੇ ਭੇਦ ਦੇ ਸਾਰੇ ਨਾਗਰਿਕਾਂ ਨੂੰ ਆਧਾਰ ਜੋ ਉਹ ਇੱਕ ਨਵੇਂ ਭਾਰਤ ਵਿੱਚ ਅਧਿਕਾਰ ਹੋਣ। ਆਜ਼ਾਦੀ ਉਪਰੰਤ ਜੋ ਸਾਡਾ ਸੰਵਿਧਾਨ ਬਣਿਆ ਹੈ, ਉਹ ਪਾਰਟੀ ਦੀ ਤੇ ਹੋਰ ਇਨਕਲਾਬੀਆਂ ਦੀ ਤੇ ਆਜ਼ਾਦੀ ਘੁਲਾਟੀਆਂ ਦੀ ਸੋਚ ਨੂੰ ਲੈ ਕੇ ਹੀ ਸਾਡਾ ਸੰਵਿਧਾਨ ਬਣਿਆ। ਉਸ ਦੇ ਵਿੱਚ ਇਹ ਸਾਰੀਆਂ ਗੱਲਾਂ ਜੋ ਮੈਂ ਕਹੀਆਂ ਵਿੱਚ ਦਰਜ ਕੀਤੀਆਂ ਗਈਆਂ। ਆਜ਼ਾਦੀ ਉਪਰੰਤ ਪਾਰਟੀ ਨੇ ਮਿਹਨਤਕਸ਼ ਲੋਕਾਂ ਦੇ ਹੱਕਾਂ ਲਈ ਆਵਾਜ਼ ਚੁੱਕੀ ਅਤੇ ਉਹਨਾਂ ਦੇ ਲਈ ਸੰਘਰਸ਼ ਜਾਰੀ ਰੱਖੇ।
ਤੇ ਸਮੇਂ-ਸਮੇਂ ਦੇ ਨਾਲ ਜੋ ਵੀ ਨਵੀਆਂ-ਨਵੀਆਂ ਚੁਣੌਤੀਆਂ ਆਉਂਦੀਆਂ ਰਹੀਆਂ, ਉਸ ਦੇ ਉੱਪਰ ਸੰਘਰਸ਼ ਕਰਦੀ ਰਹੀ। ਅੱਜ ਦਾ ਸਮਾਂ ਹੈ ਉਹ ਬੜਾ ਚੁਣੌਤੀ ਭਰਾ ਹੈ, ਕਿਉਂਕਿ ਅੱਜ ਜੋ ਹੈ ਉਹ ਸਰਕਾਰ ਸੱਤਾ ਵਿੱਚ ਹੈ ਜੋ ਆਜ਼ਾਦੀ ਦੇ ਸੰਘਰਸ਼ ਵੇਲੇ ਇਹ ਲੋਕ ਅੰਗਰੇਜ਼ਾਂ ਦੇ ਨਾਲ ਰਹੇ। ਆਰਐਸਐਸ ਨੇ ਅੰਗਰੇਜ਼ਾਂ ਦਾ ਸਾਥ ਦਿੱਤਾ, ਆਜ਼ਾਦੀ ਘੁਲਾਟੀਆਂ ਦੇ ਉੱਪਰ ਕੇਸ ਬਣਵਾਏ ਤੇ ਉਹਨਾਂ ਨੇ ਆਜ਼ਾਦੀ ਦੇ ਸੰਘਰਸ਼ ਨੂੰ ਪਿੱਛੇ ਪਾਉਣ ਦੀ ਪੂਰੀ ਕੋਸ਼ਿਸ਼ ਕੀਤੀ। ਅੱਜ ਸਾਡੀ ਲੜਾਈ ਉਹਨਾਂ ਦੇ ਨਾਲ ਹੈ। ਇਹ ਲੋਕ ਦੇਸ਼ ਨੂੰ ਵੰਡਣਾ ਚਾਹੁੰਦੇ ਨੇ, ਧਰਮ ਦੇ ਆਧਾਰ ਤੇ ਵੰਡਣਾ ਚਾਹੁੰਦੇ ਨੇ, ਲੋਕਾਂ ਨੂੰ ਸਮਾਜਿਕ ਸਦਭਾਵਨਾ ਨੂੰ ਤੋੜਨਾ ਚਾਹੁੰਦੇ ਨੇ। ਇਸ ਲਈ ਅੱਜ ਦੀ ਜੋ ਹੁਣ ਸਾਡੀ ਜੋ ਇਹ 25ਵੀਂ ਕੌਮੀ ਕਾਂਗਰਸ ਹੋਣ ਜਾ ਰਹੀ ਹੈ, ਇਸ ਵਿੱਚ ਸਭ ਤੋਂ ਵੱਡਾ ਮੁੱਦਾ ਸਾਡੇ ਸੰਵਿਧਾਨ ਦੀ ਰਾਖੀ, ਦੇਸ਼ ਦੇ ਹਰ ਵਿਅਕਤੀ ਨੂੰ ਨਿਆਂ ਮਿਲੇ, ਸਮਾਜਿਕ ਨਿਆਂ ਮਿਲੇ, ਆਰਥਿਕ ਨਿਆਂ ਮਿਲੇ, ਇਸ ਦੀ ਰਾਖੀ ਦੇ ਲਈ ਅਸੀਂ ਸੰਘਰਸ਼ ਕਰਨਾ ਹੈ ਤੇ ਆਪਣੀਆਂ ਨੀਤੀਆਂ ਨੂੰ ਤੈਅ ਕਰਨਗੇ।
ਇਹ ਸਨ ਡਾਕਟਰ ਅਰੁਣ ਮਿੱਤਰਾ, ਜਿਨ੍ਹਾਂ ਨੇ ਸਮੂਹ ਪੰਜਾਬੀਆਂ ਨੂੰ ਇਸ ਪਾਰਟੀ ਕਾਂਗਰਸ ਵਿੱਚ ਸ਼ਾਮਲ ਹੋਣ ਲਈ ਸੱਦਾ ਦਿੱਤਾ। ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ। ਮੈਂ ਮਨਿੰਦਰ ਸਿੰਘ ਭਾਟੀਆ।